ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ, ਕਦੀ ਆਪਣੇ ਆਪ ਦੇ ਵਿੱਚ ਅਹੁਦੇ ਵੱਡੇ ਨਹੀਂ ਹੁੰਦੇ। ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ੍ਹ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ। ਤੇ ਜੋ ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਚੱਲੋ, ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਵੀ ਆ ਇਹਨਾਂ ਦੇ ਕਹੇ ਤੇ ਚੱਲੋ। ਮੈਂ ਥੋੜਾ ਜਿਹਾ ਬੈਕਗ੍ਰਾਉਂਡ ਤੇ ਜਾਣਾ ਚਾਹੁੰਦਾ। ਦਸ ਪੰਦਰਾਂ ਦਿਨ ਪਹਿਲਾਂ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੇਅਦਬੀਆਂ ਦੇ ਇਸ਼ੂ ਤੇ ਗੱਲ ਕੀਤੀ ਸੀ। ਮੇਰਾ ਖਿਆਲ ਹੈ ਵੀ ਉਹਦੇ ਤੋਂ ਬਾਅਦ ਇੱਕ ਬਿਲਕੁਲ ਸਨਾਟਾ ਜਿਹਾ ਛਾ ਗਿਆ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈ। ਸੁਖਬੀਰ ਸਿੰਘ ਬਾਦਲ, ਈਵਨ ਭਗਵੰਤ ਸਿੰਘ ਮਾਨ ਸਾਢੇ ਤਿੰਨ ਸਾਲ ਤੋਂ ਫਾਈਲ ਲੈ ਕੇ ਬੈਠੇ ਆ। ਅੱਛਾ, ਫਿਰ ਸਾਡੇ aman arora ਜੀ ਜਾਂ ਸੰਧਵਾਂ ਸਾਹਿਬ ਜਾਂ ਸਾਡੇ ਚੀਮਾ ਸਾਹਿਬ, ਤੇ ਉਹਦੇ ਉੱਤੋਂ ਹੁਣ ਬੀਜੇਪੀ ਨੇ ਚਾਲੀ ਦਿਨ ਦੀ ਪੈਰੋਲ ਹੋਰ ਬਾਬੇ ਨੂੰ ਦੇ ਦਿੱਤੀ, ਉਹ ਤਿੰਨ ਵਾਰੀ ਪੋਸਟਪੋਨ ਕਰਤੀ, ਕਿਉਂਕਿ ਇਹਨਾਂ ਦਾ ਹੁਣ ਮਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਨਹੀਂ ਰਹਿਣ ਦੇਣੀ, ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਰਹੂਗੀ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਪਾਰਟੀਆਂ, ਕਿਉਂਕਿ ਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੇ ਸਾਡੇ ਸਾਬਕਾ ਗਵਰਨਰ ਸਤਪਾਲ ਮਲਿਕ ਜੀ ਨੂੰ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦਾ, ਔਰ ਖਾਸ ਕਰਕੇ ਇਸ ਕਰਕੇ ਕਰਨਾ ਚਾਹੁੰਦਾ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਦੇਸ਼ ਦੀ ਗੱਲ ਹੋਵੇ, ਉਹਨਾਂ ਨੇ ਇਹ ਸਿੱਧ ਕਰ ਦਿੱਤਾ ਵੀ ਤੁਸੀਂ ਕਿਸੇ ਅਹੁਦੇ ਤੇ ਵੀ ਬੈਠੇ ਹੋ, ਲੇਕਿਨ ਅਹੁਦੇ ਜਿਹੜੇ ਆ ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ, ਕਦੀ ਆਪਣੇ ਆਪ ਦੇ ਵਿੱਚ ਅਹੁਦੇ ਵੱਡੇ ਨਹੀਂ ਹੁੰਦੇ। ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ੍ਹ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ। ਤੇ ਜੋ ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਤੇ ਇਸ ਕਰਕੇ ਜੋ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਚੱਲੋ, ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਵੀ ਆ ਇਹਨਾਂ ਦੇ ਕਹੇ ਤੇ ਚੱਲੋ। ਮੈਂ ਥੋੜਾ ਜਿਹਾ ਬੈਕਗ੍ਰਾਉਂਡ ਤੇ ਜਾਣਾ ਚਾਹੁੰਦਾ। ਦਸ ਪੰਦਰਾਂ ਦਿਨ ਪਹਿਲਾਂ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੇਅਦਬੀਆਂ ਦੇ ਇਸ਼ੂ ਤੇ ਗੱਲ ਕੀਤੀ ਸੀ।
ਮੇਰਾ ਖਿਆਲ ਹੈ ਵੀ ਉਹਦੇ ਤੋਂ ਬਾਅਦ ਇੱਕ ਬਿਲਕੁਲ ਸਨਾਟਾ ਜਿਹਾ ਛਾ ਗਿਆ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈ। ਸੁਖਬੀਰ ਸਿੰਘ ਬਾਦਲ, ਈਵਨ ਭਗਵੰਤ ਸਿੰਘ ਮਾਨ ਸਾਢੇ ਤਿੰਨ ਸਾਲ ਤੋਂ ਫਾਈਲ ਲੈ ਕੇ ਬੈਠੇ ਆ। ਅੱਛਾ, ਫਿਰ ਸਾਡੇ aman arora ਜੀ ਜਾਂ ਸੰਧਵਾਂ ਸਾਹਿਬ ਜਾਂ ਸਾਡੇ ਚੀਮਾ ਸਾਹਿਬ, ਤੇ ਉਹਦੇ ਉੱਤੋਂ ਹੁਣ ਬੀਜੇਪੀ ਨੇ ਚਾਲੀ ਦਿਨ ਦੀ ਪੈਰੋਲ ਹੋਰ ਬਾਬੇ ਨੂੰ ਦੇ ਦਿੱਤੀ। ਸੋ ਇਸ ਕਰਕੇ ਇਹ ਇਦਾਂ ਜਿਹੜਾ ਏ ਤੇ ਬੀ ਟੀਮ ਦੇ ਤੌਰ ਤੇ ਖੇਡਦੇ ਆ ਨਾ, ਇਹ ਹੁਣ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਸਲੀ ਗੱਲ ਖੇਡ ਹੋ ਕੀ ਰਹੀ ਆ। ਤੇ ਅਸਲੀ ਗੱਲ ਹੈ ਕਿ ਜਦੋਂ ਭਗਵੰਤ ਮਾਨ ਸਰਕਾਰ ਆਈ ਆ ਨਾ, ਤੇ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਇੱਕ ਖੇਤੀਬਾੜੀ ਨੀਤੀ ਜਿਹੜੀ ਆ ਉਹ ਲਿਆਉਣ ਦੀ ਗੱਲ ਕਹੀ ਸੀ, ਤੇ ਅਸੀਂ ਵੀ ਸੋਚਦੇ ਸੀਗੇ ਵੀ ਯਾਰ ਜਿਹੜੀ ਵੀ ਕੋਈ ਚੰਗੀ ਚੀਜ਼ ਲੈ ਕੇ ਆਉਣਗੇ, ਕਿਉਂਕਿ ਜਿੱਥੇ ਕਿਸਾਨਾਂ ਦਾ ਭਲਾ ਹੋ ਜਵੇ, ਕਿਉਂਕਿ ਪੰਜਾਬ ਦੀ ਵਿਰਾਸਤ ਹੈ ਜਿਹੜਾ ਕਿਸਾਨ ਤੇ ਖੇਤੀ। ਲੇਕਿਨ ਉਦੋਂ kuldeep singh dhaliwal ਸੀਗੇ ਮਿਨਿਸਟਰ, ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਤਿੰਨ ਵਾਰੀ ਇਹ ਅਨਾਉਂਸ ਕਰ ਚੁੱਕੇ ਵੀ ਅਸੀਂ ਖੇਤੀਬਾੜੀ, ਕਿਉਂਕਿ ਉਹਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਥੋੜਾ ਬਹੁਤਾ ਭਲੇ ਦੀ ਗੱਲ ਹੋ ਸਕਦੀ ਸੀ, ਕਿਉਂਕਿ ਚਾਹੇ ਕਿਸਾਨ ਦੀ ਆਮਦਨ ਵਧਾਉਣ ਦੀ ਗੱਲ ਹੈ, ਐਮਐਸਪੀ ਦੀ ਗੱਲ ਹੈਗੀ ਆ, ਕਿਉਂਕਿ ਐਮਐਸਪੀ ਤਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਹੀ ਇਹ ਕਹਿੰਦੇ ਸੀ। ਉਹ ਖੈਰ ਇਹਨਾਂ ਦੀ ਹੁਣ ਮਿਨਿਸਟਰ ਵੀ ਚਲੇ ਗਈ, ਹੁਣ ਐਮਐਲਏ ਵੀ ਭੱਜਣ ਭੁੱਜਣ ਲੱਗੀ ਸੀਗੀ, ਉਹ ਪਤਾ ਨਹੀਂ ਫੜ ਫੁੜ ਕੇ ਲਿਆਂਦੇ ਉਹ ਭੈਣ ਜੀ ਸਾਡੇ ਜਿਹੜੇ ਅਨਮੋਲ ਗਗਨ, ਤੇ ਉਹ ਤਿੰਨ ਵਾਰੀ ਪੋਸਟਪੋਨ ਕਰਤੀ, ਕਿਉਂਕਿ ਇਹਨਾਂ ਦਾ ਹੁਣ ਮਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਨਹੀਂ ਰਹਿਣ ਦੇਣੀ, ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਰਹੂਗੀ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਪਾਰਟੀਆਂ, ਕਿਉਂਕਿ ਇਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ, ਲੇਕਿਨ ਬੈਕਗ੍ਰਾਉਂਡ ਤੇ ਉਹੋ ਹੀ ਕਾਰਪੋਰੇਟ ਸੈਕਟਰ ਹੈ, ਉਹੋ ਹੀ ਤਿੰਨ ਕਾਲੇ ਕਾਨੂੰਨ ਵਾਲਾ ਕਾਰਪੋਰੇਟ ਸੈਕਟਰ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੋਰਟ ਕਰਦਾ ਹੈਗਾ। ਤੇ ਉਹਦੇ ਵਿੱਚ ਕਿਉਂਕਿ ਮੈਂ ਤੁਹਾਡੇ ਨਾਲ ਥੋੜੀ ਜਿਹੀ ਉੱਥੋਂ ਉਦੋਂ ਪੁਰਾਣੀ ਜਿਹੜੀ, ਕਿਉਂਕਿ ਲੈਂਡ ਐਕੁਜੀਸ਼ਨ ਤੇ ਲੈਂਡ ਪੂਲਿੰਗ ਆ, ਮੇਰੇ ਕੋਲ ਇੱਕ ਬੇਸਿਕਲੀ ਢਾਈ ਸੌ ਪੇਜ ਦੀ ਇੱਕ ਰਿਸਰਚ ਹੈਗੀ ਆ, ਜਿਹੜੀ ਕਿ Administrative Staff College of India Hyderabad ਨੇ ਇਹਦੇ ਤੇ ਸਟੱਡੀ ਕੀਤੀ ਹੈ। ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਲੈਂਡ ਪੂਲਿੰਗ ਆ ਉਹ ਬੇਸਿਕਲੀ ਜਰਮਨ ਦੇ ਵਿੱਚ ਹੋਈ ਸੀ।
ਤੇ ਉਹਦੇ ਤੋਂ ਬਾਅਦ ਜਿਹੜੀ ਸਿਰਫ ਤੇ ਸਾਡੇ ਜਿਹੜੇ ਛੇ ਸਟੇਟਾਂ ਹੈਗੀਆਂ, ਉਹਦੇ ਵਿੱਚ ਹੀ ਜਿਹੜੀ ਲੈਂਡ ਪੂਲਿੰਗ ਅੱਜ ਤੱਕ ਹੋਈ ਆ। ਔਰ ਇਹਦੇ ਵਿੱਚ ਇਹਦੀ ਬੈਕਗ੍ਰਾਉਂਡ ਇਹ ਆ ਕਿ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਾਹੁਲ ਗਾਂਧੀ ਨੇ ਯੂਪੀ ਦੇ ਵਿੱਚ ਇੱਕ ਪ੍ਰੋਟੈਸਟ ਨੂੰ ਲੀਡ ਕੀਤਾ ਸੀ, ਜਿੱਥੇ ਲੈਂਡ ਐਕੁਜੀਸ਼ਨ ਹੋ ਰਹੀ ਸੀ, ਉਹਦੇ ਤੋਂ ਬਾਅਦ ਸਾਡੇ ਪ੍ਰਾਈਮ ਮਿਨਿਸਟਰ, ਸਾਬਕਾ ਪ੍ਰਾਈਮ ਮਿਨਿਸਟਰ, ਮਰਹੂਮ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਹੋਣਾਂ ਦੀ ਸਰਕਾਰ ਨੇ ਗਿਆਰਾਂ ਦੇ ਵਿੱਚ ਇਹ ਕਾਨੂੰਨ ਜਿਹੜਾ ਆ, ਇਹਨੂੰ ਇਨ ਪ੍ਰੋਸੈਸ ਲਿਆਂਦਾ ਸੀ ਔਰ ਦੋ ਸਾਲ ਹਰ ਬੰਦੇ ਨੂੰ ਇਹਦੇ ਵਿੱਚ ਲਿਆ ਕੇ ਤੇ ਉਸ ਕਾਨੂੰਨ ਦੇ ਤਹਿਤ ਇਹਨਾਂ ਨੇ ਆਹ ਜਿਹੜਾ ਐਕਟ ਆ, ਇਹਦਾ ਨਾਮ ਹੈਗਾ Right to Fair Compensation Transparency in Land Acquisition Rehabilitation and Resettlement Act ਦੋ ਹਜ਼ਾਰ ਤੇਰਾਂ, ਇਹ ਇਹ ਜਿਹੜਾ ਬਣਾਇਆ ਸੀ। ਔਰ ਇਸ ਐਕਟ ਕਰਕੇ ਜਿਹੜਾ ਕਾਰਪੋਰੇਟ ਵਰਲਡ ਆ, ਉਹ ਮੈਨੂੰ ਲੱਗਦਾ ਕਾਂਗਰਸ ਦੇ ਨਾਲ ਇਸ ਕਰਕੇ ਨਾਰਾਜ਼ ਆ ਕਿ ਇਹਦੇ ਵਿੱਚ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ ਹੈਗੀਆਂ। ਧਾਰਾਵਾਂ ਕੀ ਆ ਕਿ ਪਹਿਲਾਂ ਇੰਪੈਕਟ ਅਸੈਸਮੈਂਟ ਔਰ ਉਹਦੇ ਤੋਂ ਬਾਅਦ ਐਨਵਾਇਰਮੈਂਟ ਅਸੈਸਮੈਂਟ, ਕਿਉਂਕਿ ਇੱਕ ਸੌ ਸਤਾਰਾਂ ਇੱਕ ਸੌ ਸਤਾਹਠ ਪਿੰਡਾਂ ਦਾ ਉਜਾੜਾ, ਔਰ ਉਹਦੇ ਤੋਂ ਬਾਅਦ ਜਿਹੜਾ ਸੱਤਰ ਪਰਸੈਂਟ ਆ ਉਸ ਪਿੰਡ ਦਾ ਜਨਰਲ ਰੈਜ਼ੋਲੂਸ਼ਨ, ਜਿਹੜਾ ਗ੍ਰਾਮ ਸਭਾ ਦਾ ਮਤਾ। ਔਰ ਉਹ ਕੱਲਾ ਇਹੀ ਨਹੀਂ ਹੈ ਰੀਸੈਟਲਮੈਂਟ, ਕਿਉਂਕਿ ਉਹਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਬੇਜ਼ਮੀਨੇ ਹੈਗੇ ਆ ਜਾਂ ਉੱਥੇ ਆੜ੍ਹਤੀਏ ਆ ਜਾਂ ਜਿਹੜੇ ਵੀ ਉਸ ਪਿੰਡ ਦੇ ਨਾਲ ਨਾਲ ਜੋ ਜੋ।